ਬਿਗੜੀ ਸਵਾਰ ਦੇ।
ਉਸ ਪਿਆਰੇ ਦੇ ਚਰਨਾਂ 'ਚ ਆਉਂਦੀਆਂ। ਸੁਣਿਓ ਇਤਿਹਾਸ ਬਹੁਤ ਪਿਆਰ ਵਾਲਾ। ਸੰਗਤ ਦੇ ਵਿੱਚ ਮਾਤਾ ਪਿਤਾ ਛੋਟੇ ਜਿਹੇ ਬੱਚੇ ਨੂੰ ਸੇਵਾ 'ਚ ਭੇਜ ਦਿੰਦੇ ਆ। ਮਿਲਣਾ ਨਹੀਂ ਕੋਈ ਤੇ ਸਿਮਰਨ। ਜਿਵੇਂ ਦੋ ਖੰਭਾਂ ਤੇ ਪੰਛੀ ਉੱਡਦਾ ਨਾ, ਇਸੇ ਤਰ੍ਹਾਂ ਸੇਵਾ ਵੀ ਚਾਹੀਦੀ ਤੇ ਸਿਮਰਨ ਵੀ ਚਾਹੀਦਾ। ਕੱਲੀ ਸੇਵਾ ਨਾਲ ਨਹੀਂ ਗੱਲ ਬਣਦੀ। ਸਾਡੇ ਮਹਾਂਪੁਰਖ ਨਾ ਪਹਿਲਾਂ ਕਹਿੰਦੇ ਸੇਵਾ ਕਰੋ, ਸੇਵਾ ਕਰਾਉਣੀ, ਕਹਿੰਦੇ ਨਾਲ ਬਚਨ ਕਰਦੇ ਹੁੰਦੇ, ਸੇਵਾ ਕਰਦਿਆਂ ਕਰਦੇ, ਕਿਉਂਕਿ ਜਿਸ ਬੱਕਰ ਕੋ ਲੈਣ ਤੂੰ ਆਇਆ ਰਾਮ, ਆਇਆ ਰਾਮ ਨਾਮ ਸਨਾਮ ਸੰਤਨ ਘਰ। ਪਹਿਲੀ ਗੱਲ ਤੇ ਸੰਤ ਆਪ ਨਹੀਂ ਕੋਈ ਸੇਵਾ ਕਰਦਾ। ਹੁਣ ਸੇ ਨੇ ਤਾਂ ਆਪ ਫੁੱਲਵਾੜੀ ਗੁੱਡਣੀ। ਮੈਂ ਉਹਨਾਂ ਮਹਾਂਪੁਰਖਾਂ ਕੋਲ ਰਿਹਾ ਹੋਇਆ ਜਿਹੜੇ ਮਹਾਂਪੁਰਖ ਇੱਕ ਟੋਕੇ ਵਾਲੀ ਮਸ਼ੀਨ ਤੇ ਨਾ ਇੰਜਣ ਲਾਉਣ ਦਿੱਤਾ, ਆਪ ਹੱਥੀਂ ਟੋਕਾ ਕੱਟਦੇ ਹੁੰਦੇ। ਮੈਂ ਰੁੱਗ ਲਾਏ ਨੇ ਉਹਨਾਂ ਨੇ। ਤੇ ਨਾਲ ਡੰਗਰਾਂ ਦਾ ਗੋਹਾ ਏਦਾਂ ਹੀ ਪਤਾ ਕਰੋਗੇ। ਅੱਜ ਦੇ ਜ਼ਮਾਨੇ ਬਦਲ, ਉਹ ਵੀ ਵੇਖੇ ਨੇ ਜਿਹੜੇ ਜਿਨ੍ਹਾਂ ਨੇ ਕਦੇ ਸੋਮੇ ਨੇ ਤੂੰ ਜਾ ਆਪ ਗਵਾਏ ਤਾਂ ਸੇਵਾ ਬਹੁਤ ਹੁੰਦੇ ਆ। ਚਾਕਰ ਲੱਗੇ ਚਾਕਰੀ ਨਾਲੇ ਗਾਰ ਵਿਵਾਦ, ਗੱਲਾਂ ਕਰੇ ਘਨੇਰੀਆਂ ਖਸਮ ਨ ਪਾਏ। ਮਹਾ ਗੱਲਾਂ ਵਾਲੇ ਹੈਣ ਘਨੇਰੇ, ਚਾਕਰ ਕੋਈ ਕੋਈ ਐ। ਗੱਲਾਂ
ਵਾਲੇ ਹੈਣ ਘਨੇਰੇ, ਚਾਕਰ ਕੋਈ ਕੋਈ ਐ। ਗੱਲਾਂ ਵਾਲੇ ਹੈਣ ਘਨੇਰੇ, ਚਾਕਰ ਕੋਈ ਕੋਈ ਐ।
ਗੱਲਾਂ
ਕੋਈ ਕੋਈ ਐ, ਗੱਲਾਂ ਵਾਲੇ ਹੈਣ ਘਨੇਰੇ, ਚਾਕਰ ਕੋਈ ਕੋਈ ਐ।
ਕੋਈ ਕੋਈ ਐ,
ਚਾਕਰ
ਕੋਈ ਕੋਈ
ਕੋਈ ਐ, ਚਾਕਰ ਕੋਈ ਕੋਈ ਐ।
ਗੱਲਾਂ ਦੇ ਗੱਲਾਂ ਨਾਲ ਦੇਸ ਪਿਆਰੇ,
ਦੇਸ
ਪਹੁੰਚਿਆ ਜਾਣਾ ਦੇਸ ਪਿਆਰੇ,
ਦੇਸ ਪਿਆਰੇ ਦੇ,
ਪਿਆਰੇ ਦੇ।
ਪਿਆਰੇ ਦੇ
ਪਿਆਰੇ
ਦੇਸ ਪਿਆਰੇ ਦੇ,
ਪਿਆਰਿਓ ਦੇਸ ਪਿਆਰੇ ਦੇ।
ਆ ਜਾਣਾ ਦੇਸ ਪਿਆਰੇ ਦੇ।
ਦੇਸ ਪਿਆਰੇ ਦੇ।
ਪਹੁੰਚਿਆ ਜਾਣਾ ਨਾਲ ਨੀ ਪਹੁੰਚਿਆ ਜਾਣਾ ਦੇ, ਨਾਲ ਨੀ ਪਹੁੰਚਿਆ ਜਾਣਾ ਦੇ।
ਰਸਤਾ ਪੁੱਛਦੇ ਫਿਰਦਾ, ਉਹ ਰਾਹ ਤੇ ਤੁਰਨਾ ਪੈਣਾ। ਜਿਹੜਾ ਪੁੱਛਿਆ ਨਾ ਤੇ ਤੁਰਨਾ, ਪੁੱਛ ਲਿਆ ਤੇ ਉਹ ਰਾਹ ਤੇ ਤੁਰੀ ਨਾ ਭਲਾ, ਫਿਰ ਕਿਵੇਂ ਗੱਲ ਬਣੇਗੀ ਪਿਆਰਿਓ? ਇਸ ਕਰਕੇ ਨਾ ਜਦੋਂ ਸੇਵਾ ਦੇ ਵਿੱਚ ਆਉਣਾ, ਗਰੀਬੀ ਬਹੁਤ ਆ। ਜਦੋਂ ਗਰੀਬੀ ਆ ਤੇ ਇੱਕ ਦਿਨ ਮਨ ਨੇ ਸੋਚਿਆ ਮਨਾ ਕੰਮ ਸ਼ੁਰੂ ਕਰ ਲਈਏ, ਕਿਉਂਕਿ ਖਾਣ ਵਾਸਤੇ ਤਾਂ ਪੇਟ ਮੰਗਦਾ ਹੀ ਆ। ਨਾਲੇ ਉਸ ਥਾਂ ਤੇ ਬਹਿ ਕੇ ਘੁੰਗਣੀਆਂ ਵੇਚਦਾ ਸੋਮਾ, ਨਾਲ ਦੁਕਾਨਦਾਰੀ ਚਲਾਉਂਦਾ। ਘੁੰਗਣੀਆਂ ਵੇਚਦਿਆਂ ਵੇਚਦਿਆਂ ਸੱਚੇ ਪਾਤਸ਼ਾਹ ਵੇਖਦੇ ਆ ਭਾਈ ਸੋਮੇ ਵੱਲ ਤੇ ਨਾਲੇ ਦਸਾਂ ਨੌਹਾਂ ਦੀ ਕਿਰਤ ਕਰਦਾ। ਅਸਲ ਵਿੱਚ ਗੁਰੂ ਨਾਨਕ ਨੇ ਕਿਰਤ ਕਰਨੀ ਹੀ ਸਿਖਾਇਆ ਹੋਇਆ, ਕਿਰਤ ਦੇ ਵਿੱਚੋਂ ਪਾਇਆ। ਕਹਿੰਦੇ ਨਾ ਗੁਰੂ ਰਵਿਦਾਸ ਮਹਾਰਾਜ ਭਲਾ ਕਿਉਂ ਕਿਹਾ ਸੀ ਪੰਡਤ ਨੂੰ ਮੇਰੀ ਦਮੜੀ ਲੈ ਜਾ ਗੰਗਾ ਤੇ ਜਾ ਕੇ। ਇਹਦੇ ਵਿੱਚ ਨਾ ਪਿੱਛੇ ਅਸੀਂ ਵੇਖਦੇ ਨਹੀਂ, ਅਸੀਂ ਡੂੰਘਾਈ ਤੱਕ ਨਹੀਂ ਜਾਂਦੇ ਵੀ ਇਹਦਾ ਮਤਲਬ ਕੀ ਆ। ਅਸੀਂ ਸਾਖੀ ਤੱਕ ਜੁੜੇ ਹੋਏ ਆ, ਇਹਦਾ ਮਤਲਬ ਕੀ ਆ? ਮਤਲਬ ਇਹਦਾ ਇਹੀ ਸੀ, ਉਹ ਪੰਡਤਾ ਜਿਹੜੀ ਗੰਗਾ ਤੇ ਜਾਣਾ ਨਾ, ਤੂੰ ਸੱਚੀ ਸੁੱਚੀ ਕਿਰਤ ਕਰ, ਕਿਰਤ ਦੇ ਵਿੱਚੋਂ ਹੀ ਉਹਨੂੰ ਪਾਵੇਂਗਾ। ਇਹਦਾ ਮਤਲਬ ਤਾਂ ਇਹ ਹੁੰਦਾ, ਕਿਰਤ ਕਰਿਆ ਕਰ। ਇਸੇ ਤਰ੍ਹਾਂ ਭਾਈ ਸੋਮਾ ਸੱਚੀ ਸੁੱਚੀ ਕਿਰਤ ਕਰਦਾ ਤੇ ਗੁਰੂ ਇਹਨਾਂ ਨਾਲੇ ਸੇਵਾ ਕਰਦਾ ਤੇ ਨਾਲੇ ਕਿਰਤ ਕਰਦਾ। ਇੱਕ ਦਿਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕਹਿੰਦੇ ਨੇ, ਚੱਲਦੇ ਚੱਲਦੇ ਭਾਈ ਸੋਮੇ ਦੇ ਕੋਲ ਆਏ, ਜਿੱਥੇ ਭਾਈ ਸੋਮੇ ਨੇ ਛੋਟੀ ਜਿਹੀ ਛਾਬੜੀ ਰੱਖੀ ਆ, ਘੁੰਗਣੀਆਂ ਵੇਚਦਾ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਭਾਈ ਸੋਮੇ ਦੇ ਕੋਲ ਆ ਕੇ ਖਲੋ ਕੇ ਕਹਿੰਦੇ ਨੇ, ਸੋਮਿਆ ਕਿੰਨੇ ਪੈਸੇ ਵੱਟੇ ਆ? ਨੀਚੇ ਤੋਂ ਪੈਸੇ ਚੁੱਕੇ, ਸੱਫ ਵਿਛਾਈ ਸੀ, ਉਹਦੇ ਨੀਚੇ ਪੈਸੇ ਪਏ ਸੀ। ਪੰਜ ਇੰਨਾ ਹੁੰਦੇ ਉਦੋਂ। ਕਹਿੰਦੇ ਉਹ ਮਾਇਆ ਚੁੱਕੀ, ਕਹਿੰਦਾ ਸੱਚੇ ਪਾਤਸ਼ਾਹ ਇੰਨੀ ਕੁ ਮਾਇਆ ਵੱਟੀ ਆ। ਮਹਾਰਾਜ ਕਹਿੰਦੇ ਮੈਨੂੰ ਦੇ ਦੇ। ਗੁਰੂ ਰਾਮਦਾਸ ਮਹਾਰਾਜ ਕੌਣ ਜਾਣੇ ਉਹਨਾਂ ਦੀ, ਮੈਨੂੰ ਦੇ ਦੇ, ਤੇਰੀ ਮਾਇਆ ਸੇਵਾ ਦੇ ਵਿੱਚ ਪਾਵਾਂਗਾ, ਤੈਨੂੰ ਪਤਾ ਸੇਵਾ ਚੱਲਦੀ ਆ। ਭਾਈ ਸੋਮੇ ਜਦੋਂ ਮਾਇਆ ਦਿੱਤੀ, ਕੋਈ ਨਹੀਂ ਵੀ ਯਾਰ ਮੈਂ ਮਿਹਨਤ ਪਾਤਸ਼ਾਹ ਨੂੰ ਮਾਇਆ ਫੜਾਤੀ। ਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੂਸਰਾ ਦਿਨ ਚੜ੍ਹਦਾ ਤੇ ਪਹਿਲਾਂ ਸੇਵਾ ਕੀਤੀ ਤੇ ਉਹ ਤੋਂ ਬਾਅਦ ਭਾਈ ਸੋਮੇ ਨੇ ਫੇਰ ਪਈ। ਸ਼ਾਮ ਤੱਕ ਸਤਿਗੁਰੂ ਫੇਰ ਆਏ। ਮਹਾਰਾਜ ਕਹਿੰਦੇ ਸੋਮਿਆ ਪੁੱਤਰਾ ਕਿੰਨੇ ਪੈਸੇ ਵੱਟੇ ਆ? ਮਹਾਰਾਜ ਸੱਚੇ ਪਾਤਸ਼ਾਹ ਇੰਨੇ ਕੁ ਵੱਟੇ। ਕਹਿੰਦੇ ਮੈਨੂੰ ਦੇ ਦੇ। ਦੂਜੇ ਦਿਨ ਫੇਰ ਮੰਗ ਲਏ, ਫੇਰ ਦੇ ਤੇ। ਰਾਤ ਲੰਘੀ ਫੇਰ ਸੇਵਾ ਦੇ ਵਿੱਚ। ਤੀਸਰਾ ਦਿਨ ਚੜ੍ਹਦਾ, ਤੀਸਰੇ ਦਿਨ ਭਾਈ ਸੋਮੇ ਨੇ ਸਤਿਗੁਰਾਂ ਨੂੰ ਵੇਖਿਆ, ਪਹਿਲੇ ਹੀ ਮਾਇਆ ਚੁੱਕੀ। ਸਤਿਗੁਰਾਂ ਨੇ ਕਿਹਾ, ਕਹਿੰਦੇ ਸੋਮਿਆ ਲਿਆ ਮਾਇਆ। ਤੀਸਰੇ ਦਿਨ ਫੇਰ ਏਦਾਂ ਹੱਥ ਦੇ ਵਿੱਚ ਫੜੀ ਤੇ ਮਾਇਆ ਸਤਿਗੁਰਾਂ ਨੂੰ ਦੇਤੀ। ਜਦੋਂ ਮਾਇਆ ਦਿੱਤੀ ਆ, 3 ਦਿਨ ਮਾਇਆ ਦਿੰਦਾ ਰਿਹਾ ਏਦਾਂ ਹੀ ਭੇਟਾ। ਕੌਣ ਜਾਣੇ। ਇਸੇ ਕਰਕੇ ਪਿਆਰਿਓ, ਕੌਣ ਜਾਣੇ ਸਾਧੂਆਂ ਦੀਆਂ ਗੁੱਝੀਆਂ ਰਮਜ਼ਾਂ ਨੂੰ, ਉਹਨਾਂ ਦੀ ਰਮਜ ਨੂੰ ਨਹੀਂ ਕੋਈ ਸਮਝ ਸਕਦਾ। ਵੇਖਣ ਨੂੰ ਤਾਂ ਆਪਾਂ ਵੀ ਕਹਿ ਦਿੰਦੇ ਯਾਰ ਬਾਬੇ ਆਉਂਦੇ ਆ ਕਾਰ ਸੇਵਾ ਵਾਲੇ, ਲੁੱਕ ਜਾਂਦੇ ਆ ਕਈ ਵਾਰੀ, ਪਰ ਉਹ ਇਹ ਨਹੀਂ ਪਤਾ ਇੱਕ ਬੋਰੀ ਦੇ ਬਦਲੇ ਪਤਾ ਨਹੀਂ ਕਿੰਨਾ ਕੁਝ ਦੇ ਦੇਣ। ਹੁਣ ਸੁਣਿਓ, ਇਤਿਹਾਸ ਦਾ ਲੰਮਾ, ਮੈਂ ਸੰਖੇਪ ਜਿਹੀ ਵਿਚਾਰ ਕੀਤੀ ਆ। ਮੰਗ ਕੇ ਮਾਇਆ ਲੈਂਦੇ ਸਤਿਗੁਰੂ ਕਦੇ ਸੁਣੇ ਨਹੀਂ ਸੀ, ਪਰ ਦੇਣਾ ਕੀ ਚਾਹੁੰਦੇ ਨੇ। ਸਾਧੂਆਂ ਦੀਆਂ ਗੁੱਝੀਆਂ ਰਮਜ਼ਾਂ ਨੂੰ ਬੇਸਮਝ ਜਮਾਨਾ ਕੀ ਜਾਣੇ ਦੀਆਂ ਗੁੱਝੀਆਂ ਰਮਜ਼ਾਂ ਨੂੰ, ਸਮਝ ਜਮਾਨਾ ਕੀ
ਰਮਜ਼ਾਂ ਨੂੰ, ਸਮਝ ਜਮਾਨਾ ਕੀ ਜਾਣੇ। ਗੁੱਝੀਆਂ ਰਮਜ਼ਾਂ, ਸਮਝ ਜਮਾਨਾ ਕੀ ਜਾਣੇ। ਦੀਆਂ ਗੁੱਝੀਆਂ ਰਮਜ਼ਾਂ ਨੂੰ ਬੇਸਮਝ ਜਮਾਨਾ।
ਦੀਆਂ ਗੁੱਝੀਆਂ ਰਮਜ਼ਾਂ ਨੂੰ ਬੇਸਮਝ ਜਮਾਨਾ।
ਗੁੱਝੀਆਂ ਰਮਜ਼ਾਂ ਨੂੰ ਬੇਸਮਝ ਜਮਾਨਾ ਕੀ ਜਾਣੇ।
ਦੀਆਂ ਗੁੱਝੀਆਂ ਰਮਜ਼ਾਂ ਸਮਝ ਜਮਾਨੇ।
ਸਮਝ ਜਮਾਨਾ ਜਮਾਨਾ
ਜਾਣੇ, ਸਮਝ ਜਮਾਨਾ।
ਜਮਾਨਾ ਕੀ ਜਾਣੇ ਬੇਸਮਝ
ਕੀ ਜਾਣੇ। ਗੁੱਝੀਆਂ ਰਮਜ਼ਾਂ ਨੂੰ ਸਮਝ ਜਮਾਨਾ ਕੀ ਜਾਣੇ।
ਦੀਆਂ ਗੁੱਝੀਆਂ ਰਮਜ਼ਾਂ ਨੂੰ ਬੇਸਮਝ ਜਮਾਨਾ ਕੀ ਜਾਣੇ। ਜਮਾਨਾ ਕੀ ਜਾਣੇ।
3 ਦਿਨ ਤੇ ਪਾਤਸ਼ਾਹ ਫੇਰ ਆ ਗਏ ਉਸੇ ਤਰ੍ਹਾਂ ਤੇ ਇਦਾਂ ਲਈ ਖੜਾ, ਨਾਲ ਨੇਤਰਾਂ 'ਚ ਬੈਰਾਗ ਦਾ ਜਾਲਾ। ਕਿੱਡੇ ਵੱਡੇ ਭਾਗ ਨੇ ਮੇਰੇ। ਜਦੋਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕਹਿੰਦੇ, ਸੋਮਿਆ, ਅੱਜ ਤੇਥੋਂ ਮਾਇਆ ਲੈਣ ਨਹੀਂ ਆਇਆ ਮੈਂ, ਅੱਜ ਤੈਥੋਂ ਕੁਛ, ਕਿਉਂਕਿ ਪ੍ਰੇਮ ਆ ਨਾ ਜਿਹੜਾ ਪ੍ਰੇਮ ਐਸੀ ਚੀਜ਼ ਆ, ਰੱਬ ਨੂੰ ਵੀ ਬੂਹੇ ਤੇ ਖੜਾ ਦਿੰਦਾ। ਪ੍ਰੇਮ ਆ ਪੰਥਾ ਪ੍ਰੇਮ ਨਾ ਜਾਣੀ, ਭੂਲੀ ਫਿਰੈ ਗਵਾਰ, ਨਾਨਕ ਹਰ ਬਿਸਰਾਏ ਕੈ ਪੌਂਦੇ ਨਰਕ। ਸਾਡੇ ਕੋਲੇ ਪ੍ਰੇਮ ਨਹੀਂ ਦਾ ਕਿਣਕਾ ਨਹੀਂ ਨਾ ਪਿਆਰਿਓ, ਫਿਰ ਕੁਝ ਵੀ ਨਹੀਂ। ਹਰ ਪ੍ਰੇਮ ਬਾਣੀ। ਕਬੀਰ ਗੂੰਗਾ ਹੁਆ ਬਾਬਰਾ, ਬਹਿਰਾ ਹੁਆ ਕਾਨ, ਪਾਹੋ ਤੇ ਪਿੰਗਲ ਭਇਆ, ਮਾਰਿਆ ਸਤਿਗੁਰ ਬਾਣ। ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ, ਜੋ ਏਕ ਲਾਗਤੀ ਹੀ ਭੋਇ ਗਿਰ ਪਰਿਆ, ਪਰਾ ਕਲੇਜੇ ਛੇਕ। ਕੁਝ ਲੈਣਾ ਨਹੀਂ, ਅੱਜ ਤੈਨੂੰ ਕੁਝ ਦੇਣ ਆਇਆ। ਭਾਈ ਸੋਮੇ ਦੇ ਨੇਤਰ ਸਜਲ ਨੇ, ਨੇਤਰਾਂ 'ਚ ਬੈਰਾਗ ਦਾ ਜਾਲਾ, ਐਨ ਹੌਂਕਾ ਠੰਡਾ ਭਰ ਕੇ ਨਾ ਭਾਈ ਸੋਮਾ ਕਹਿੰਦਾ, ਸੱਚੇ ਪਾਤਸ਼ਾਹ।
ਗਰੀਬ ਦਾ ਬੇੜਾ ਬੰਨੇ ਲਾ ਦਿਓ ਸਤਿਗੁਰੂ, ਕਿਰਪਾ ਕਰੋ। ਕਹਿੰਦੇ ਉਸ ਸਮੇਂ ਅੱਡ ਝੋਲੀ ਕਰ। ਭਾਈ ਸੋਮੇ ਨੇ ਪੱਲਾ ਕੀਤਾ। ਜਦੋਂ ਪੱਲਾ ਕੀਤਾ ਨਾ, ਜਿਹੜੀ 3 ਦਿਨ ਸੱਚੇ ਪਾਤਸ਼ਾਹ ਮਾਇਆ ਲਿਜਾਂਦੇ ਰਹੇ, ਨਾਲੇ ਤਾਂ ਆ ਕੇ ਮਾਇਆ ਕਹਿੰਦੇ ਨੇ ਸਿਰ ਤੇ ਹੱਥ ਰੱਖ ਕੇ ਕਹਿੰਦੇ ਸੋਮਿਆ, ਕਹਿੰਦੇ ਸੋਮੇ ਸਾਹ, ਸਾਹਾਂ ਦਾ ਸਾਹ ਬੇਪਰਵਾਹ। ਮਹਾਰਾਜ ਨੇ ਇਹ ਤਿੰਨ ਵਚਨ ਕੀਤੇ, ਸੋਮੇ ਸਾਹ, ਸਾਹਾਂ ਦਾ ਸਾਹ ਬੇਪਰਵਾਹ। ਜਦੋਂ ਇਹ ਬਚਨ ਕੀਤਾ, ਕਹਿੰਦੇ ਜਾ ਸੋਮਿਆ, ਹੁਣ ਇਸੇ ਮਾਇਆ ਦੇ ਨਾਲ ਨਾ ਆਪਣਾ ਕਾਰੋਬਾਰ ਸ਼ੁਰੂ ਕਰ ਦੇ। ਜਦੋਂ ਕਾਰੋਬਾਰ ਸ਼ੁਰੂ ਕੀਤਾ ਨਾ ਪਿਆਰਿਓ, ਅੱਜ ਵੀ ਭਾਈ ਸੋਮੇ ਦੀ ਸੰਤਾਨ ਚੱਲਦੀ ਆ। ਅੱਜ ਵੀ ਰਾਜਸਥਾਨ ਦੇ ਪਿੰਡ ਹੈ, ਮੈਂ ਉਹ ਇਲਾਕਾ ਭੁੱਲ ਗਿਆ ਪਿਆਰਿਓ, ਕਹਿੰਦੇ ਪਿੰਡ ਹੈ ਭਾਈ ਸੋਮੇ ਦੇ ਨਾਂ ਤੇ ਉਹ ਪਿੰਡ ਵਸਿਆ ਹੋਇਆ, ਝਾੜੂ ਲਾਉਂਦੇ ਨੇ ਆ ਕੇ ਅੱਜ ਵੀ ਸੋਮਿਆਂ ਦੇ। ਪੜ੍ਹਨੀ ਆ, ਸਮਾਪਤੀ ਕਰ ਦਈਏ ਪਿਆਰਿਓ। ਇਹ ਦਰ ਗੁਰੂ ਨਾਨਕ ਦਾ। ਸਿਰ ਹੱਥ ਧਰ ਵਿੱਚੋਂ ਮਾਰ ਕੱਢੀਆਂ ਬੁਰਿਆਈਆਂ ਸਹਿ ਤੁਠੈ। ਜਿਹੜੀਆਂ ਰਿੱਧੀਆਂ ਸਿੱਧੀਆਂ ਨੂੰ ਜੋਗੀ ਸਾਲ ਚੌਂਕੜਾ ਮਾਰ ਕੇ ਬਹਿ ਕੇ ਸਿੱਧੀਆਂ ਲੱਭਦੇ ਫਿਰਦੇ ਨੇ ਨਾ, ਇੱਕ ਗੁਰੂ ਨਾਨਕ ਦੇ ਘਰ ਦੀ ਸੇਵਾ ਦੇ ਵਿੱਚ ਮਿਲ ਜਾਂਦੀਆਂ ਨੇ। ਸਹਿ ਤੁਠੈ ਨੌ ਨਿੱਧ ਪਾਈਆਂ। ਕਹਿੰਦੇ ਜਦੋਂ ਗੁਰੂ ਤਰੁੱਠ ਜਾਂਦਾ ਨਾ, ਖੁਸ਼ ਹੋ ਜਾਂਦਾ, ਉਦੋਂ ਸਭ ਕੁਝ ਹੀ ਆਪਣੇ ਸਿੱਖ ਨੂੰ ਦੇ ਦਿੰਦਾ ਫਿਰ। ਦਿੱਤਾ ਹੀ ਆ ਸਭ ਕੁਝ ਵਾਰਤਾ। ਬਸ ਆਓ, ਇਹ ਗੁਰੂ ਨਾਨਕ ਦਾ ਘਰ ਆ। ਇੱਥੇ ਜਿਹੜਾ ਕੋਈ ਆਉਂਦਾ ਨਾ ਗਰੀਬ ਭਿਖਾਰੀ ਬਣ ਕੇ, ਝੋਲੀ ਅੱਡਦਾ ਤੇ ਉਹਦੀਆਂ ਝੋਲੀਆਂ ਭਰ ਦਿੰਦਾ, ਜਿਹੜਾ ਚੜ੍ਹ ਕੇ ਆਉਂਦਾ ਤੇ ਫਿਰ ਉਹਦੀਆਂ ਝੋਲੀਆਂ ਖਾਲੀ ਵੀ ਹੋ ਜਾਂਦੀਆਂ ਨੇ। ਜਿਹੜਾ ਮੱਥਾ ਲਾਉਂਦਾ ਉਹਦਾ ਰਹਿੰਦਾ ਕੱਖ ਨਹੀਂ, ਜਿਹੜਾ ਮੱਥਾ ਟੇਕਦਾ ਤੇ ਉਹਦੇ ਤਕਦੀਰਾਂ ਬਦਲ ਦਿੰਦੇ ਨੇ ਸੱਚੇ ਪਾਤਸ਼ਾਹ। ਤਕਦੀਰਾਂ। ਬਸ ਪਿਆਰਿਓ, ਸਤਿਗੁਰੂ ਜੀ ਨੇ ਕਿਰਪਾ ਕੀਤੀ ਆਪਣੇ ਸਾਰਿਆਂ ਤੇ। ਨਾਲੇ ਭਾਈ ਸੋਮਾ ਸਿੱਖੀ ਮੰਗਦਾ ਹੈ ਤੇ ਨਾਲੇ ਸਤਿਗੁਰੂ ਕਿਰਪਾ ਕਰਿਓ। ਬਸ ਆਹੀ ਬੇਨਤੀ ਆ। ਦਰ ਛੱਡ ਕੇ ਦੁਨੀਆ ਦਾ ਮੈਂ ਤਾਂ ਦਰ ਤੇਰੇ ਨਾਲ ਲਾਈਆਂ, ਛੱਡ ਕੇ ਦੁਨੀਆ ਦਾ, ਮੈਂ ਤਾਂ ਦਰ ਤੇਰੇ ਨਾਲ ਲਾਈਆਂ।
ਦਰ ਛੱਡ ਕੇ ਦੁਨੀਆ ਦਾ, ਮੈਂ ਤਾਂ ਦਰ ਤੇਰੇ ਨਾਲ ਲਾਈਆਂ। ਦਰ ਛੱਡ ਕੇ ਦੁਨੀਆ ਦਾ, ਮੈਂ ਤਾਂ ਦਰ
ਦਰ ਤੇਰੇ ਨਾਲ ਲਾਈਆਂ।
ਕੇ ਦੁਨੀਆ ਦਾ, ਮੈਂ ਤਾਂ ਦਰ ਤੇਰੇ ਨਾਲ ਲਾਈਆਂ। ਛੱਡ ਕੇ ਦੁਨੀਆ ਦਾ, ਮੈਂ ਤਾਂ
ਦਰ ਤੇਰੇ ਨਾਲ ਲਾਈਆਂ।
ਦਰ ਛੱਡ ਕੇ ਦੁਨੀਆ ਦਾ, ਦਾਤਾ ਦਰ ਤੇਰੇ ਨਾਲ ਲਾਈਆਂ। ਛੱਡ ਕੇ ਦੁਨੀਆ ਦਾ, ਮੈਂ ਤਾਂ ਦਰ ਤੇਰੇ ਨਾਲ ਲਾਈਆਂ।
ਛੱਡ ਕੇ ਦੁਨੀਆ ਦਾ,
ਮੈਂ ਤਾਂ ਦਰ ਤੇਰੇ ਨਾਲ ਲਾਈਆਂ।
ਛੱਡ ਕੇ ਦੁਨੀਆ ਦਾ, ਮੈਂ ਤਾਂ ਦਰ ਤੇਰੇ ਨਾਲ ਲਾਈਆਂ।
ਛੱਡ ਕੇ
ਦੁਨੀਆ ਦਾ, ਮੈਂ ਤਾਂ
ਦਰ ਤੇਰੇ ਨਾਲ ਲਾਈਆਂ। ਦਰ
ਤੇਰੇ ਨਾਲ ਲਾਈਆਂ।
ਮੇਰੀ ਡੁੱਬਦੀ ਬੇੜੀ ਨੂੰ, ਮੇਰੀ ਡੁੱਬਦੀ ਬੇੜੀ ਨੂੰ ਪਾਰ ਲਗਾ ਦੀਂ ਸਾਈਆਂ। ਡੁੱਬਦੀ ਦੀ ਸਾਈਆਂ।
ਮੇਰੀ ਡੁੱਬਦੀ ਬੇੜੀ ਨੂੰ ਪਾਰ ਲਗਾ ਦੀਂ ਸਾਈਆਂ। ਮੇਰੀ ਡੁੱਬਦੀ ਬੇੜੀ ਨੂੰ ਪਾਰ ਲਗਾ ਦੀਂ ਸਾਈਆਂ।
ਮੇਰੀ
ਪਾਰ ਲਗਾ ਦੀਂ ਸਾਈਆਂ। ਮੇਰੀ ਡੁੱਬਦੀ ਬੇੜੀ ਨੂੰ
ਪਾਰ ਲਗਾ ਦੀਂ ਸਾਈਆਂ।
ਤੂੰ ਮਾਲਕ ਜਿੰਦੜੀ ਦਾ, ਤੂੰ ਮਾਲਕ ਜਿੰਦੜੀ ਦਾ, ਅਸੀਂ ਤੇਰੇ ਨੌਕਰ ਆਂ। ਮਾਲਕ ਜਿੰਦੜੀ ਦਾ, ਅਸੀਂ ਤੇਰੇ ਨੌਕਰ ਆਂ।
ਮਾਲਕ ਜਿੰਦੜੀ ਦਾ, ਅਸੀਂ ਤੇਰੇ ਨੌਕਰ ਆਂ। ਮਾਲਕ ਜਿੰਦੜੀ ਦਾ,
ਅਸੀਂ ਤੇਰੇ ਨੌਕਰ ਆਂ।
ਮਾਲਕ
ਜਿੰਦੜੀ ਦਾ, ਅਸੀਂ ਤੇਰੇ ਨੌਕਰ ਆਂ।
ਮਾਲਕ
ਜਿੰਦੜੀ ਦਾ, ਤੇਰੇ ਨੌਕਰ ਆਂ।
ਰੁੱਲ ਜਾਵਾਂਗੇ ਸੱਜਣਾ, ਜਾਵਾਂਗੇ ਸਾਈਆਂ।
ਰੁੱਲ ਜਾਵਾਂਗੇ ਸਾਈਆਂ, ਕਦੇ ਮਾਰੀ ਠੋਕਰ ਨਾ। ਜਾਵਾਂਗੇ ਸਾਈਆਂ, ਕਦੇ ਮਾਰੀ ਠੋਕਰ ਨਾ।
ਰੁੱਲ ਜਾਵਾਂਗੇ ਸਾਈਆਂ, ਕਦੇ ਮਾਰੀ ਠੋਕਰ ਨਾ।
ਰੁੱਲ
ਜਾਵਾਂਗੇ ਨਾ, ਜਾਵਾਂਗੇ ਸਾਈਆਂ,
ਕਦੇ ਮਾਰੀ ਠੋਕਰ ਨਾ। ਰੁੱਲ ਜਾਵਾਂਗੇ ਸਾਈਆਂ, ਕਦੇ ਮਾਰੀ ਠੋਕਰ
ਨਾ।
ਰੁੱਲ ਜਾਵਾਂਗੇ ਸਾਈਆਂ, ਜਾਵਾਂਗੇ ਸਾਈਆਂ, ਰੁੱਲ ਜਾਵਾਂਗੇ ਸਾਈਆਂ, ਕਦੇ ਮਾਵਾਂਗੇ ਸਾਈਆਂ, ਕਦੇ ਮਾਰੀ ਠੋਕਰ ਨਾ।
ਰੁੱਲ ਜਾਵਾਂਗੇ ਸਾਈਆਂ, ਕਦੇ ਮਾਰੀ ਠੋਕਰ, ਕਦੇ
ਮਾਰੀ ਠੋਕਰ ਨਾ।
ਰੁੱਲ ਜਾਵਾਂਗੇ ਸਾਈਆਂ,
ਜਾਵਾਂਗੇ ਸਾਈਆਂ,
ਕਦੇ ਮਾਰੀ ਠੋਕਰ।
ਕੋਈ ਰਾਮ ਕਸੌਟੀ ਸੋ ਸਹੈ ਜੋ ਮਰ ਜੀਵਾ ਹੋਏ। ਕਹਿੰਦੇ ਨੇ ਜੇ ਪਾਉਣਾ ਨਾ ਕੁਝ, ਪਹਿਲਾਂ ਮਰਨਾ ਪੈਂਦਾ। ਮਰਨਾ ਕਿਵੇਂ? ਆਪਣੇ ਆਪ ਨੂੰ ਮਾਰਨਾ ਪੈਂਦਾ, ਸਰੀਰ ਕਰਕੇ ਨਹੀਂ, ਆਪਣੇ ਆਪ ਨੂੰ ਮਾਰਨਾ ਪੈਂਦਾ ਪਿਆਰਿਓ। ਇਸ ਕਰਕੇ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਕਰਦੇ ਰਹੀਏ। ਆਓ ਸੋਮੇ ਸਾਰੇ ਜਿਵੇਂ ਖੁਸ਼ੀਆਂ ਲੈਤੀਆਂ ਨੇ, ਇਸੇ ਤਰ੍ਹਾਂ ਆਪਾਂ ਵੀ ਸੇਵਾ ਕਰ ਕਰਕੇ, ਬਾਣੀ ਪੜ੍ਹ ਪੜ੍ਹ ਕੇ ਪਾਤਸ਼ਾਹ ਦੇ ਘਰ ਦੀਆਂ ਖੁਸ਼ੀਆਂ ਲਿਆ ਕਰੀਏ। ਭਾਈ ਸਾਹਿਬ ਭਾਈ ਮਲਕੀਤ ਸਿੰਘ ਜੀ, ਜਿਨ੍ਹਾਂ ਨੇ ਆਪਣੀ ਪੁੱਤਰੀ ਦੇ ਵਿਆਹ ਦੀ ਖੁਸ਼ੀ ਦੇ ਵਿੱਚ ਸੱਚੇ ਪਾਤਸ਼ਾਹ ਦੇ ਮੁਬਾਰਕ ਚਰਨ ਪਰਸੇ ਆ ਤੇ ਸੁਖਮਨੀ ਸਾਹਿਬ ਦੇ ਪਾਠ ਹੋਏ ਤੇ ਕੀਰਤਨ ਹਰਜਸ ਕੀਤਾ, ਰਲ ਮਿਲ ਕੇ ਗੁਰਮਤਿ ਵਿਚਾਰਾਂ। ਜਿਹੜੀ ਕੋਈ ਭੁੱਲ ਆ ਉਹ ਮੇਰੀ ਹੈ, ਮੇਰੀ ਝੋਲੀ ਪਾ ਦਿਓ। ਇਤਿਹਾਸ ਬੋਲਦਿਆਂ, ਵਿਚਾਰਾਂ ਕਰਦਿਆਂ ਬਹੁਤ ਭੁੱਲਾਂ ਹੋ ਜਾਂਦੇ ਨੇ। ਸੰਗਤ ਸਤਿਗੁਰੂ ਬਖਸ਼ਣ ਯੋਗ ਨੇ। ਕੋਟਾਨ ਕੋਟ ਸ਼ੁਕਰ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ, ਜਿਨ੍ਹਾਂ ਨੇ ਕਿਰਪਾ ਕੀਤੀ ਤੇ ਚਰਨ ਪਾਏ ਨੇ, ਖੁਸ਼ੀ ਦੇ ਵਿੱਚ ਸੱਚੇ ਪਾਤਸ਼ਾਹ ਸ਼ਾਮਲ ਹੋਏ ਨੇ। ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ। ਜੋ ਅਗਲਾ ਪ੍ਰੋਗਰਾਮ ਹੈ ਉਹ ਫਿਰ ਬਾਅਦ ਦੇ ਵਿੱਚ ਬੇਨਤੀ ਕੀਤੀ ਜਾਣੀ ਹੈ। ਕਿਤੇ ਹੋਰ ਪ੍ਰੋਗਰਾਮ ਸੀ, ਉਹਦਾ ਕਰਕੇ 15-20 ਮਿੰਟ, ਨਹੀਂ ਤੇ ਆਪਾਂ ਸਾਜਰੇ ਸ਼ੁਰੂ ਕਰਨਾ ਸੀ ਤੇ ਉਹ ਵੀ ਪਰਿਵਾਰ ਬਹੁਤ ਪਿਆਰ ਵਾਲਾ ਸੀ, ਜਿਸ ਕਰਕੇ ਜਾਣਾ ਪਿਆ। ਤੁਹਾਨੂੰ ਪਤਾ ਫਿਰ ਸਭ ਦਾ ਹੀ ਮਾਣ ਰੱਖਣਾ ਪੈਂਦਾ।
ਪਾਤਸ਼ਾਹ ਕਿਰਪਾ ਕਰਿਓ, ਬਸ ਜਿਸ ਤਰ੍ਹਾਂ ਬਾਂਹ ਫੜੀ ਆ ਫੜ ਕੇ ਰੱਖਿਓ, ਕਦੀ ਚਰਨਾਂ ਤੋਂ ਦੂਰ ਨਾ ਕਰਿਓ। ਤੇਰੇ ਨਾਲ ਹੀ ਆ ਸਭ ਕੁਝ। ਜਿੱਥੋਂ ਮੈਂ ਬੇਨਤੀ ਸ਼ੁਰੂ ਕੀਤੀ ਸੀ, ਤੇਰੇ ਨਾਲ ਹੀ ਆ ਸਭ ਕੁਝ, ਤੈਥੋਂ ਬਿਨਾਂ ਅਸੀਂ ਕੱਖ ਦੇ ਨਹੀਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਸੋਥੋਂ ਬਿਨਾਂ ਕਾਹਦੇ ਆ, ਤੁਸੀਂ ਤੇ ਸਭ ਕੁਝ ਹੀ ਸਾਡਾ। ਮਾਤ ਪਿਤਾ ਹਰ ਰਾਇਆ, ਸਤਿਗੁਰੂ ਸੱਚੇ ਪਾਤਸ਼ਾਹ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ, ਸਭਨੀ ਥਾਈਂ ਤਾ ਭਉ ਕਿਹਾ ਕਾੜਾ ਜੀ।
ਕਾੜਾ।
ਆਓ ਗੱਜ ਕੇ ਬੋਲਿਓ। ਰਾਮ ਕਲੀ ਮਹਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤੈ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ।
ਰਾਗ
ਗਾਵਣ ਆਈਆਂ।
ਸਭ ਦੋਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਨਾਲ ਰਹੋ ਤੂੰ ਮਨ ਮੇਰੇ,
ਦੁੱਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ
ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ
ਘਰ ਤੇਰੇ।
ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਸਦਾ
ਸਿਫਤ
ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ, ਬਾਜੇ ਸ਼ਬਦ ਘਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ
ਘਰ ਤੇਰੇ, ਸਾਚਾ
ਨਾਮ ਮੇਰਾ ਆਧਾਰ ਮੇਰਾ, ਜਿਨ ਭੁੱਖਾਂ ਸਭ
ਕਰ ਸਾਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ
ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰੂ ਭੇਟੋ, ਜਿਸ ਦੀਆਂ ਇਹ ਵਡਿਆਈਆਂ।
ਕਹਿ ਨਾਨਕ।
ਪਿਆਰੋ, ਸਾਚਾ ਨਾਮ ਮੇਰਾ
ਆਧਾਰੋ। ਵਾਜੇ ਪੰਜ
ਸ਼ਬਦ ਤਿਤ
ਘਰ ਸੁਭਾਗੈ, ਘਰ
ਸੁਭਾਗੈ ਸ਼ਬਦ ਵਾਜੇ ਕਲਾ ਜਿਤ ਘਰ ਧਾਰ।
ਤੇ ਕਾਲ ਕੰਟਕ ਮਾਰਿਆ।
ਗੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ।
ਪ੍ਰੇਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ।
ਬਾਣੀ।
ਸੰਤ ਸਾਜਨ ਭਏ
ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ
ਚਰਨ ਲਾਗੇ ਵਾਜੇ ਅਨਹਦ ਤੂਰੇ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ
ਦਾਈ ਦਾਇਆ ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,